ਉਹ ਤੋਂ ਬਾਅਦ ਨਹੀਂ ਚੰਬੇ ਜਾਣਾ,
ਹਾਂ,
ਉਹ ਤੋਂ ਬਾਅਦ ਨਹੀਂ ਚੰਬੇ ਜਾਣਾ।
ਹਾਂ, ਸਹੀ ਗੱਲ ਆ।
ਬਿਲਕੁਲ, ਇਹ ਦੇਖ ਸਕਦੇ ਹੋ ਕਿਸੇ ਹੋਰ ਕੁੜੀ ਦੇ ਨਾਲ ਅੰਦਰ ਰੰਗਰਲੀਆਂ ਮਨਾ ਰਿਹਾ ਸੀਗਾ ਤੇ ਮੌਕੇ ਤੇ ਜਨਾਨੀ ਨੇ ਅੰਦਰ ਨੂੰ ਫੜ ਲਿੱਤਾ ਗਿਆ। ਦੇਖ ਸਕਦੇ ਹੋ ਕਮਰੇ ਦੇ ਵਿੱਚ,
ਫਿਰ ਮੈਂ ਭਾਜੀ ਪਿਓ ਨੇ ਛੜਾ ਕੇ ਲੈ ਜਾਣਾ ਮਿੰਟਾਂ 'ਚ।
ਇਹ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ ਵਾ।
ਉਹ ਕਰਨੇ ਬੰਦਾ ਕੱਢਣ ਦਿਆ।
ਇਹ ਦੇਖ ਸਕਦੇ ਹੋ ਲੜਕੀ ਇੱਥੇ ਪਰੇਸ਼ਾਨ ਹੋ ਰਹੀ ਹੈ ਤੇ ਘਰ ਵਾਲਾ ਕਿਸੇ ਹੋਰ ਲੜਕੀ ਦੇ ਨਾਲ ਅੰਦਰ ਰੰਗ ਰਲੀਆਂ ਮਨਾ ਰਿਹਾ। ਮੌਕੇ ਤੇ ਕੁੜੀ ਨੇ ਮੌਕੇ ਤੇ ਰੰਗੇ ਹੱਥੀ ਘਰ ਵਾਲੇ ਰੰਗੇ ਹੱਥੀ ਫੜਿਆ ਤੁਸੀਂ ਅੱਜ?
ਬਾਹਰ ਕੱਢ ਤਾ ਘਰੋਂ ਦੀ। ਹਾਂਜੀ, ਰੰਗੇ ਹੱਥੀਂ ਫੜਿਆ। ਮੈਂ ਤਾਂ ਆਈ ਇੱਥੇ, ਮੈਨੂੰ ਨਹੀਂ ਪਤਾ ਸੀ ਏਦਾਂ ਲੇਟਿਆ ਹੋਣਾ। ਮੈਂ ਮੁੰਡੇ ਦੇ ਕੱਪੜੇ ਲੈਣ ਆਈ, ਇਹਨੇ ਕੱਪੜੇ ਕੀ ਲੈਣੇ, ਮੈਂ ਤਾਂ ਅੰਦਰ ਜਾ ਕੇ ਦੇਖਿਆ ਤੇ ਏਦਾਂ ਲੇਟੇ ਹੋਏ ਦੋਨੋਂ। ਇਹਨੇ ਮੇਰਾ ਫੋਨ ਵੀ ਖੋਲਿਆ, ਮੇਰਾ ਸਭ ਕੁਝ ਖੋਲਿਆ।
ਕਿੰਨੇ ਸਾਲ ਹੋ ਗਏ ਵਿਆਹ ਤੁਹਾਡੇ ਨੂੰ?
ਚਾਰ ਸਾਲ ਹੋ ਗਏ ਭਾਜੀ।
ਤੇ ਤੁਹਾਡੇ ਨਾਲ ਕਾਹਦਾ ਲੜਾਈ ਝਗੜਾ ਸੀ?
ਮੈਨੂੰ ਏਦਾਂ ਹੀ ਹੱਥ ਚੱਕਦਾ ਸੀਗਾ ਭਾਜੀ, ਏਦਾਂ ਹੀ ਬੇਫਾਲਤੂ ਤੋਂ ਹੱਥ ਚੱਕਦਾ ਵਾ।
ਲਵ ਮੈਰਿਜ ਤੁਹਾਡੀ?
ਹਾਂਜੀ, ਮੇਰੇ ਤੇ ਇਲਜ਼ਾਮ ਲਾਉਂਦਾ ਵੀਹ ਹਜ਼ਾਰ ਰੁਪਇਆ ਲੈ ਕੇ ਗਈ। ਵੀਹ ਹਜ਼ਾਰ ਰੁਪਇਆ ਕਿੱਥੇ? ਮੈਨੂੰ ਕੋਈ ਸਬੂਤ ਦੇ ਦੇ ਜਿਹੜਾ ਮੈਂ ਲੈ ਕੇ ਗਈ ਆ। ਮੈਂ ਤਾਂ ਨੰਗੇ ਪੈਰੀ ਇੱਥੋਂ ਗਈ ਬਿਨਾਂ ਕੱਪੜਿਆਂ ਤੋਂ।
ਪੁਲਿਸ ਨੂੰ ਬੁਲਾਇਆ ਤੁਸੀਂ ਹੁਣ? ਪੁਲਿਸ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਜਿਹੜੇ ਬੰਦੇ ਨੇ ਫੋਨ ਖੋਲਿਆ ਹੋਵੇ ਮੇਰੇ ਤੋਂ, ਮੈਨੂੰ ਵੀਹ ਹਜ਼ਾਰ ਰੁਪਇਆ ਦੇਗਾ? ਦੇਗਾ? ਤੁਸੀਂ ਆਪ ਦੱਸੋ, ਜਿਹਨੇ ਵੀ ਮੈਨੂੰ ਮੇਰਾ ਫੋਨ ਹੀ ਖੋਲਿਆ, ਉਹ ਮੈਨੂੰ ਵੀਹ ਹਜ਼ਾਰ ਰੁਪਇਆ ਦੇਗਾ?
ਬਿਲਕੁਲ, ਇਹ ਦੇਖ ਸਕਦੇ ਹੋ ਲੜਕੀ ਪਰੇਸ਼ਾਨ ਹੋ ਰਹੀ ਹੈ, ਰੋ ਰਹੀ ਹੈ ਕਿਉਂਕਿ ਇਸਦੇ ਘਰ ਵਾਲੇ ਨੇ ਇਹਨੂੰ ਧੋਖਾ ਦਿੱਤਾ, ਕਿਸੇ ਹੋਰ ਲੜਕੀ ਦੇ ਨਾਲ ਅੰਦਰ ਹੈਗਾ। ਤੁਸੀਂ ਦੇਖ ਸਕਦੇ ਹੋ ਲੜਕੀ ਪਰੇਸ਼ਾਨ ਹੋ ਰਹੀ ਹੈ।
ਮੌਕੇ ਤੇ ਜਿਹੜਾ ਪੁਲਿਸ ਨੂੰ ਵੇਟ ਕੀਤੀ ਜਾ ਰਹੀ ਇੱਥੇ ਅੰਦਰੋਂ ਜਿਹੜਾ ਲੋਕ
ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ ਨਹੀਂ। ਕੀ ਪਤਾ ਕਿਉਂ,
ਨਹੀਂ, ਤੁਹਾਡਾ ਲਵ ਮੈਰਿਜ ਕਰੇ, ਤੁਹਾਡਾ ਪਿਆਰ ਖਤਮ ਹੋ ਗਿਆ ਹੁਣ?
ਆ ਬਾਹਰੋਂ ਤਾਲਾ ਲਗਾਤਾ ਗਿਆ।
ਕੀ ਪਤਾ ਭਾਜੀ, ਉਹਨੂੰ ਪੁੱਛੋ।
ਅੰਦਰ ਵਾਲੇ ਦੋਨੇ ਅੰਦਰ ਹੀ ਆ, ਬੰਦੇ ਅੰਦਰ।
ਬਿਲਕੁਲ, ਦੇਖ ਸਕਦੇ ਹੋ ਪੂਰਾ ਮੁਹੱਲਾ ਇੱਥੇ ਇਕੱਠਾ ਹੋਇਆ ਹੋਇਆ ਹੈ। ਬਸਤੀ ਗੂਜਾ ਦੀਆਂ ਤਸਵੀਰਾਂ ਦਿਖਾ ਰਿਹਾ ਜਿੱਥੇ ਇੱਕ ਜੋ ਲੜਕਾ ਸੀਗਾ ਕਿਸੇ ਹੋਰ ਲੜਕੀ ਦੇ ਨਾਲ ਅੰਦਰ ਜੋ ਦੱਸਿਆ ਜਾ ਰਿਹਾ ਗਲਤ ਕੰਮ ਕਰ ਰਿਹਾ ਸੀਗਾ ਤੇ ਉਸ ਦੇ ਉੱਪਰੋਂ ਉਸ ਦੀ ਘਰ ਵਾਲੀ ਆ ਗਈ ਤੇ ਦੇਖ ਸਕਦੇ ਹੋ ਮਾਹੌਲ ਕੀ ਬਣ ਗਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਇੱਥੇ ਬਾਵਾ ਖੇਲ ਦੀ ਪੁਲਿਸ ਮੌਕੇ ਤੇ ਆ ਰਹੀ ਹੈ ਹਜੇ।
ਨਿਕਲਦਾ ਵਾ ਆਪਣੀ ਜਨਾਨੀ ਤੇ ਨਾ ਮਰਦਗੀ ਜਨਾਨੀ ਹੱਥ ਚੱਕ ਕੇ। ਉਹ ਜਨਾਨੀ ਤੇ ਕਿਉਂ ਨਹੀਂ ਹੱਥ ਚੱਕਦਾ? ਉਹ ਤੇ ਵੀ ਚੱਕੇ, ਉਹਨੂੰ ਵੀ ਦੱਸੇ ਕਿੱਦਾਂ ਮੈਂ ਜਨਾਨੀ ਤੇ ਹੱਥ ਚੱਕਦਾ ਵਾ। ਜੇ ਗੱਲਾਂ ਕਰਦਾ ਕਿਸੇ ਨਾਲ, ਹਫਤਾ ਰਹਿ ਕੇ ਦਿਖਾਵੇ ਮੈਨੂੰ। ਉਹ ਛਿੱਤਰ ਖਾ ਗਲਤ ਬਾਜੀ, ਉਹ ਗਲਤ ਮੈਨੂੰ ਹੀ ਕਹਿੰਦਾ ਹਮੇਸ਼ਾ।
ਨਹੀਂ, ਉਹ ਤੁਹਾਨੂੰ ਗਲਤ ਕਹਿ ਰਹੇ ਅੰਦਰੋਂ, ਕਹਿੰਦੇ ਤੁਸੀਂ ਗਲਤ ਹੋ।
ਕੌਣ ਕਹਿੰਦਾ ਵਾ ਮੁੰਡਾ ਆਪਣੇ ਆਪ ਨੂੰ? ਕਿਹੜਾ ਮੁੰਡਾ ਸੱਚਾ ਸਵਿੱਤਰਾ ਆਪਣੇ ਆਪ ਨੂੰ ਦੱਸੇਗਾ? ਜਨਾਨੀ ਨੇ ਗਲਤ ਕਹਿੰਦਾ ਵਾ।
ਹੂੰ
ਜਨਾਨੀ ਨੇ ਆਪ ਛੱਤੀ ਜਗ੍ਹਾ ਵੀ ਮੂੰਹ ਮਾਰ ਲੂਗੇ, ਆਪ ਸੱਚੇ ਸਵਿੱਤਰੇ ਬਣ ਜਾਂਦੇ।
ਉਹ ਕਹਿੰਦੇ ਪੈਸੇ ਲੈ ਕੇ ਦੌੜੇ, ਕੁਛ ਏਦਾਂ ਦੀ ਆਵਾਜ਼ਾਂ ਆ ਰਹੀਆਂ।
ਭਾਜੀ, ਪੈਸੇ ਵਾਲੇ ਸਬੂਤ ਦਾ ਵੀ ਜਿਹੜੀਆਂ ਅੰਦਰ ਵੜੀਆਂ ਉਹਨਾਂ ਨੇ ਦਿੱਤੇ ਹੋਣੇ, ਉਹਨਾਂ ਨੇ ਖਵਾਏ ਹੋਣੇ ਆ, ਕੀ ਪਤਾ।
ਹੁਣ ਅੰਦਰ ਅੰਦਰ ਕੌਣ ਆ?
ਅੰਦਰ ਕੁੜੀ ਤੇ ਆਪ ਮੇਰਾ ਘਰ ਵਾਲਾ, ਉਹਨੇ ਹੀ ਖਵਾਏ ਹੋਣੇ ਇੰਨੇ ਪੈਸੇ।
ਹੂੰ
ਮੈਂ ਤਾਂ ਨੰਗੇ ਪੈਰੀ, ਜੇ ਮੈਂ ਕੁਛ ਲੈ ਕੇ ਪੈਸੇ ਲੈ ਕੇ ਭੱਜੀ ਹੁੰਦੀ, ਜਿਹੜੇ ਬੰਦੇ ਨੇ ਮੇਰਾ ਫੋਨ ਖੋਲਿਆ, ਤੁਸੀਂ ਲਾ ਲਓ ਹਿਸਾਬ, ਮੈਨੂੰ ਪੈਸੇ ਦੇਗਾ ਉਹ ਬੰਦਾ?
ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਮੈਨੂੰ ਪੈਸਾ ਦੇਗਾ ਇੱਕ ਰੁਪਿਆ ਵੀ ਜਿਹਨੇ ਮੇਰਾ ਫੋਨ ਖੋਲਿਆ ਹੋਵੇ? ਨੰਗੇ ਪੈਰੀ ਮੈਂ ਇੱਥੋਂ ਭੱਜੀ, ਮੈਂ ਕਿਹੜੇ ਪੈਸੇ? ਨਾ ਮੇਰੇ ਤੋਂ ਕੱਪੜਾ, ਜੇ ਮੇਰੇ ਤੋਂ ਕੱਪੜਾ ਹੁੰਦਾ ਮੈਂ ਕੱਪੜੇ ਲੈ ਲੈਣਾ ਸੀ ਅੱਜ ਇੱਥੇ।
ਲਵ ਤੁਹਾਨੂੰ ਲਵ ਮੈਰਿਜ ਕਰਾਣੀ ਮਹਿੰਗੀ ਪਈ ਹੁਣ, ਜੇ ਕਿਸੇ ਹੋਰ ਨਾਲ ਉਹਨਾਂ ਨੂੰ ਲਵ ਹੋ ਗਿਆ।
ਹਾਂ, ਇਹਨੂੰ ਕੀ ਕਹਿੰਦੇ, ਇੱਥੇ ਕਰੇਗਾ, ਇਹਦੇ ਟੱਬਰ ਲਈ ਪਲੈਨਿੰਗ ਆ। ਇਹ ਮੈਨੂੰ ਕਹਿੰਦਾ ਕਹਿੰਦਾ ਮੇਰੀ ਮੰਮਾ ਤਾਂ ਕਹਿੰਦੀ ਆ, ਕਹਿੰਦੀ ਤੂੰ ਤਾਂ ਤੂੰ ਇਹਨੂੰ ਡਿਵੋਰਸ ਦੇ ਦੇ, ਅਸੀਂ ਤੇਰਾ ਦੂਜਾ ਵਿਆਹ ਕਰ ਦਾਂਗੇ। ਉਹਨਾਂ ਨੂੰ ਪੁੱਛੇ, ਇਹ ਵਿਆਹ ਕਰਾਉਣਾ ਖੇਡ ਖੇਡ ਘਟਾਉਣਾ ਵਾ ਕੋਈ ਵਿਆਹ ਕਰਾਉਣਾ ਕਿ ਤੁਸੀਂ ਦੂਜੇ ਨਾਲ ਕਰ ਦੂੰਗੇ? ਅੱਜ ਮੇਰੀ ਜ਼ਿੰਦਗੀ ਨਰਕ ਕੀਤੀ, ਕੱਲ ਨੂੰ ਉੱਥੇ ਆਪਣੇ ਘਰੇ ਜਾ ਕੇ ਕਿਸੇ ਹੋਰ ਦੀ ਕੁੜੀ ਦੀ ਜ਼ਿੰਦਗੀ ਨਰਕ ਕਰੇਗਾ।
ਇੱਧਰ ਆ ਜਾਓ।
ਦਸ ਹਜ਼ਾਰ ਰੁਪਇਆ ਲੈ ਕੇ ਭੱਜੀ ਆ। ਦਸ ਹਜ਼ਾਰ ਰੁਪਏ ਦੀ ਤੇਰੀ ਔਕਾਤ ਹੈਗੀ ਹੈ? ਦਸ ਹਜ਼ਾਰ ਰੁਪਇਆ ਫੋਨ ਕੁੜੀ ਕੋਲੋਂ ਖੋਹ ਲਿਆ, ਕੁੜੀ ਕੋਲੋਂ ਫੋਨ ਖੋਹ ਲਿਆ ਹਰਾਮ ਦੇ ਨੇ।
ਪਤਾ ਮੁੰਡੇ ਦਾ ਬਾਈਕ ਚੇਂਜ ਕਰਾ ਕੇ ਲਿਆਇਆ। ਆਹ ਦੇਖੋ, ਬਾਈਕ ਵੀ ਚੇਂਜ ਕਰਾ ਕੇ ਲਿਆਇਆ। ਇਹ ਤੋਂ ਰਾਈਡਰ ਇਹ ਤੋਂ ਰਾਈਡਰ ਬਾਈਕ ਸੀਗਾ ਮੁੰਡੇ ਦਾ, ਅੰਕੁਸ਼ ਦਾ ਲੈ ਕੇ ਆਇਆ ਤੇ ਦੁਕਾਨ ਬਾਜ਼ਾਰ ਕੰਮ ਕਰਦਾ, ਉਹ ਵੀ ਇਹਦੇ ਨਾਲ ਹੀ ਕੰਮ ਕਰਦਾ।
ਉਹਦਾ ਕਿਹੜਾ ਬਾਈਕ ਹੈ ਲੜਕੇ ਕੋਲ?
ਉਹਦਾ ਬਾਈਕ ਲੈ ਕੇ ਆਇਆ, ਇਹਦਾ ਇਹ ਬਾਈਕ ਨਹੀਂ ਹੈਗਾ।
ਖੋਲੋ, ਖੋਲੋ, ਖੋਲੋ।
ਮੈਂ ਨਾ ਪੁਲਿਸ ਵਾਲਿਆਂ ਨੂੰ
ਉਹ ਪੁਲਿਸ
ਨਾ ਬੋਲੋ।
ਪੁਲਿਸ ਆਂਦਾ ਪੁਲਿਸ।
ਬਿਲਕੁਲ, ਇਸ ਵਕਤ ਤੁਹਾਨੂੰ ਦੱਸ ਦਈਏ ਕਿ ਰੰਗੇ ਹੱਥੀਂ ਘਰ ਵਾਲਾ ਫੜਿਆ ਹੈ ਕਿਸੇ ਹੋਰ ਲੇਡੀ ਦੇ ਨਾਲ।
ਭਾਈ ਕਰਿਆ ਫੋਨ।
ਮੇਰਾ ਢਾਈ ਸਾਲ ਦਾ ਮੈਨੂੰ ਇਨਸਾਫ ਦਿਵਾਓ, ਮੈਨੂੰ ਇੱਥੇ ਕੀ ਕਰਦੇ ਨੂੰ।
ਤੁਹਾਡੀ ਕੀ ਮੰਗ ਕੀ ਹੈ? ਤੁਹਾਡੀ ਕੀ ਮੰਗ? ਨਹੀਂ, ਤੁਸੀਂ ਇਸ ਲੜਕੇ ਨਾਲ ਰਹਿਣਾ ਜਾਂ ਨਹੀਂ ਰਹਿਣਾ?
ਨਹੀਂ ਬਾਜ, ਮੈਂ ਨਹੀਂ ਰਹਿਣਾ ਚਾਹੁੰਦੀ।
ਛੋਲਾ।
ਇੱਕ ਜਨਾਨੀ, ਇੱਕ ਜਨਾਨੀ।
ਕਰਦਾ ਮੈਂ ਤੁਹਾਨੂੰ ਕਾਲ ਕਰਦਾ।
ਉਹੀ ਨਾ ਜਿੱਦਾਂ ਤੁਹਾਨੂੰ ਦੋ ਵਾਰੀ ਤੁਸੀਂ ਕਹਿੰਦੇ ਗੱਲਬਾਤ ਹੋਈ ਹੈ।
ਅੱਗੇ ਵੀ ਇਹਦੀਆਂ ਚੈਟਿੰਗਾਂ ਮੈਂ ਬਥੇਰੀਆਂ।
ਐਡਾ ਤਾਕੜਾ, ਨਿਕਲ ਬਾਹਰ, ਬੂਹਾ ਤੋੜ ਕੇ ਆ ਬਾਹਰ।
ਮੇਰਾ ਫੋਨ ਲਿਆਵੇ, ਮੇਰੇ ਫੋਨ 'ਚ ਹਰ ਇੱਕ ਕੁੜੀ ਦੀ ਚੈਟ ਪਈ, ਮੈਂ ਤੁਹਾਨੂੰ ਇਸੇ ਸਬੂਤ ਦਵਾਂਗੀ।
ਖੋਲੋ ਹੁਣ ਐਂਟੀ ਬ੍ਰੈਥ।
ਇਹ ਹੋਰ ਕੁੜੀਆਂ ਨਾਲ ਵੀ ਗੱਲਾਂ ਕਰਦਾ ਵਾ। ਉਹ ਦੇਖੋ, ਕੁੜੀ ਨਹੀਂ ਬੋਲਦੀ ਪਈ। ਅੰਦਰ ਬੂਹਾ ਖੋਲੋ। ਕਿਉਂ ਖੋਲੀਏ ਬੂਹਾ?
ਫੋਨ ਚਲੋ ਥੱਲੇ ਆ, ਦੇਖੋ ਭਾਜੀ।
ਭਾਈ, ਤੁਸੀਂ ਤੁਸੀਂ ਤਾਂ ਸ਼ਾਂਤ
ਬੋਲੋ, ਚੁੱਪ ਕਰੋ।
ਤੁਸੀਂ ਸ਼ਾਂਤ।
ਮੈਨੂੰ ਕੁੱਟ ਕੇ ਭੇਜਿਆ ਪਰਸੋਂ ਇੱਕ, ਮੈਨੂੰ ਕੁੱਟ ਕੇ ਭੇਜਤਾ। ਅੱਜ ਅੱਜ ਮੈਂ ਆਈ ਕੱਪੜੇ ਲੈਣ ਮੁੰਡੇ ਨੂੰ, ਮੇਰਾ ਢਾਈ ਸਾਲਾਂ ਦਾ ਬੇਟਾ, ਮੈਂ ਕੱਪੜੇ ਲੈਣ ਆਈ, ਕਿਸੇ ਜਨਾਨੀ ਦੇ ਅੰਦਰ ਲੇਟਿਆ ਪਿਆ।
ਮੌਕੇ ਦੇਖ ਸਕਦੇ ਹੋ, ਪੁਲਿਸ ਆ ਗਈ ਜੀ ਥਾਣਾ ਬਸਤੀ ਬਾਵਾ ਖੇਲ ਤੋਂ। ਲੜਕੀ ਵੱਲੋਂ ਹੁਣ ਦਰਵਾਜ਼ਾ ਖੋਲ੍ਹਿਆ ਜਾ ਰਿਹਾ।
ਮੇਰਾ ਨਾਮ ਨਲਕਾ। ਮੈਂ ਅੱਗੇ ਵੀ ਕੰਪਲੇਂਟ ਕਰਾਈ ਬਸਤੀ ਬਾਵਾ ਖੇਲ ਤੇ, ਅੱਗੇ ਵੀ ਕਰਾਈ ਛੇ ਮਹੀਨੇ ਪਹਿਲਾਂ, ਉਦੋਂ ਵੀ ਕੁਛ ਨਹੀਂ ਕੀਤਾ ਕਿਸੇ ਨੇ ਮੇਰਾ।
ਪੁਲਿਸ ਨੇ ਛੱਡਤਾ ਮਿੰਟ 'ਚ।
ਹਾਂ, ਦੇਖੋ।
ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ।
ਆਹ ਮੁੰਡਾ ਵਾ ਘਰ ਵਾਲਾ ਮੇਰਾ।
ਕੁੜੀ ਨੂੰ ਫੜੋ ਭਾਈ, ਕੁੜੀ ਨੂੰ ਵੀ। ਪੁਲਿਸ ਕੁੜੀ ਨੂੰ ਫੜਨਾ ਵਾ। ਇਹਨੂੰ ਫੜੋ ਇਹਨੇ ਬਈ।
ਗੱਲ ਬਣੀ ਯਾਰ।
ਛੋਲਾ ਦੱਲਿਆ।
ਮੇਰੀ ਬੇਟੀ ਨਾਲ ਇਨਸਾਫ ਹੋਣਾ ਚਾਹੀਦਾ, ਬੇਟੀ ਨਾਲ ਇਨਸਾਫ। ਮੈਂ ਤੁਹਾਨੂੰ ਗੁਹਾਰ ਲਾਉਂਦੀ ਆ, ਮੇਰੀ ਬੇਟੀ ਨਾਲ ਇਨਸਾਫ ਹੋਣਾ ਚਾਹੀਦਾ, ਜਿੱਦਾਂ ਵੀ ਇਹਨੇ ਕਰਤੂਤ।
ਬਿਲਕੁਲ ਦੇਖ ਸਕਦੇ ਹੋ।
ਮੈਂ ਹੱਥ ਜੋੜਦੀ ਆ, ਮੈਂ ਗਰੀਬ ਘਰ ਦੀ ਜ਼ਰੂਰ ਹਾਂ, ਪਰ ਅਸੀਂ ਬੇਇੱਜ਼ਤ ਨਹੀਂ ਹੈਗੇ, ਬੇਇੱਜ਼ਤ ਨਹੀਂ ਹੈਗੇ। ਇਹਦਾ ਇਨਸਾਫ ਹੋਣਾ ਚਾਹੀਦਾ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਭਾਜੀ।
ਸਰ, ਕੀ ਮਾਮਲਾ ਕੀ ਸੀ? ਨਹੀਂ, ਕੰਪਲੇਂਟ ਕੀ? ਇੱਕ ਮਿੰਟ, ਕੰਪਲੇਂਟ ਦੱਸ ਦਿਓ ਕੀ ਆਈ ਹੈ।
ਕੰਪਲੇਂਟ ਆਇਆ ਵੀ ਦਫਾ ਦਫਾ ਕਰ ਦੋ ਮੇਰੀ ਗੱਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮਾਤਾ ਜੀ।
ਨਹੀਂ, ਕੀ ਕੰਪਲੇਂਟ?
ਸਰ, ਕੀ ਕੰਪਲੇਂਟ ਕੀ ਆਈ?
ਕੰਪਲੇਂਟ ਪਹੁੰਚੀ ਸੀ ਵੀ ਮੁੰਡਾ ਇੱਕ ਆਪਣੀ ਨਾ ਘਰ ਵਾਲੀ ਨਾਲ ਲੜ ਕੇ ਬ- ਗਈ ਸੀ ਤੇ ਦੂਸਰੀ ਜਨਾਨੀ ਲੈ ਕੇ ਅੰਦਰ ਵੜਿਆ ਆ।
ਅੱਛਾ ਜੀ।
ਮੌਕੇ ਤੇ ਆਏ ਤਾਂ ਦੋਨਾਂ ਨੂੰ ਅਸੀਂ ਲੈ ਗਏ।
ਅੱਛਾ ਜੀ।
ਕਿੱਥੇ, ਕਿਹੜੇ ਕਿਹੜੇ ਥਾਣੇ ਲੈ ਕੇ ਜਾ ਰਹੇ?